MLA ਡਾਕਟਰ ਜਸਬੀਰ ਸਿੰਘ ਨੇ ਭਗਵਾਨ ਵਾਲਮੀਕਿ ਮੰਦਰ ਤੇ ਆਪਣੀ ਭੁੱਲ ਦੀ ਮੰਗੀ ਮਾਫੀ। ਬੀਤੇ ਪੰਦਰਾਂ ਦਿਨ ਪਹਿਲਾਂ ਆਪ ਪਾਰਟੀ ਦੇ ਵਿਧਾਇਕ ਨੂੰ ਸ਼ਰਾਈਨ ਬੋਰਡ ਦਾ ਮੈਂਬਰ ਬਣਾਇਆ ਗਿਆ ਸੀ, ਜਿਸ ਵਿੱਚ ਅੰਮ੍ਰਿਤਸਰ ਪੱਛਮੀ ਹਲਕੇ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਨੂੰ ਵੀ ਸ਼ਰਾਈਨ ਬੋਰਡ ਦਾ ਮੈਂਬਰ ਬਣਾਇਆ ਗਿਆ। ਸ਼ਰਾਈਨ ਬੋਰਡ ਦੇ ਮੈਂਬਰ ਬਣਨ ਤੇ ਐਮਐਲਏ ਡਾਕਟਰ ਜਸਬੀਰ ਸਿੰਘ ਦੇ ਸਮਰਥਕਾਂ ਵੱਲੋਂ ਅੰਮ੍ਰਿਤਸਰ ਸ਼ਹਿਰ ਵਿੱਚ ਹੋਲਡਿੰਗ ਲਗਾਏ ਗਏ ਸਨ। ਅੰਮ੍ਰਿਤਸਰ ਸ਼ਹਿਰ ਵਿੱਚ ਲੱਗੇ ਹੋਲਡਿੰਗਾਂ ਉੱਤੇ ਭਗਵਾਨ ਵਾਲਮੀਕਿ ਤੀਰਥ ਤੇ ਮੰਦਰ ਉੱਪਰ ਆਪ ਪਾਰਟੀ ਦੇ ਝਾੜੂ ਵਾਲੇ ਲੋਗੋ ਲਗਾ ਦਿੱਤਾ ਗਿਆ ਸੀ, ਜਿਸ ਨੂੰ ਦੇਖਦੇ ਹੋਏ ਸਮੂਹ ਵਾਲਮੀਕਿ ਭਾਈਚਾਰੇ ਦੇ ਸੰਤ ਸਮਾਜ ਵਿੱਚ ਰੋਸ ਪ੍ਰਗਟ ਕੀਤਾ ਗਿਆ। ਤਕਰੀਬਨ ਪੰਦਰਾਂ ਦਿਨ ਬੀਤ ਜਾਣ ਤੇ ਮਿਤੀ ਪੱਚੀ ਜੁਲਾਈ ਨੂੰ ਭਗਵਾਨ ਵਾਲਮੀਕਿ ਮੰਦਰ ਤੇ ਸੰਤ ਸਮਾਜ ਨੇ ਸਾਂਝੇ ਤੌਰ ਤੇ ਫੈਸਲਾ ਕੀਤਾ, ਜਿਸ ਵਿੱਚ ਸੰਤ ਮਲਕੀਤ ਨਾਥ ਜੀ ਮਹਾਰਾਜ, ਸੰਤ ਗਿਰਧਾਰੀ ਨਾਥ ਜੀ ਮਹਾਰਾਜ ਤੇ ਸਤਿਕਾਰਯੋਗ ਦਰਸ਼ਨ ਰਤਨ ਰਾਵਣ ਜੀ ਨੇ ਫੈਸਲਾ ਕੀਤਾ ਕਿ ਡਾਕਟਰ ਜਸਬੀਰ ਸੰਧੂ ਨੂੰ ਭਗਵਾਨ ਵਾਲਮੀਕਿ ਤੀਰਥ ਜੀ ਦੇ ਚਰਨਾਂ 'ਚ ਸੱਤ ਦਿਨ ਜੋੜਾ ਘਰ ਦੀ ਸੇਵਾ ਲਗਾਈ ਜਾਵੇ ਅਤੇ ਬਣਾਏ ਗਏ ਸ਼ਰਾਈਨ ਬੋਰਡ ਦੇ ਮੈਂਬਰਾਂ ਨੂੰ ਦੁਬਾਰਾ ਚੋਣ ਕੀਤੀ ਜਾਵੇਗੀ। ਇਹ ਉੱਤੇ ਉਸ ਫੈਸਲੇ ਦੇ ਸੰਤਾਂ ਵੱਲੋਂ ਲਗਾਏ ਗਏ ਐਮਐਲਏ ਜਸਬੀਰ ਸਿੰਘ ਨੇ ਸੰਧੂ ਵੱਲੋਂ ਹੋਈ ਭੁੱਲ ਦੀ ਮਾਫੀ ਮੰਗੀ ਤੇ ਕਿਹਾ ਗਿਆ ਕਿ ਵਾਲਮੀਕਿ ਤੀਰਥ ਸਾਡਾ ਸਤਿਕਾਰਯੋਗ ਤੀਰਥ ਹੈ, ਜਿਸ ਵਿੱਚ ਮੇਰੇ ਸਮਰਥਕਾਂ ਵੱਲੋਂ ਕੀਤੀ ਗਈ ਭੁੱਲ ਦੀ ਮੈਂ ਨਤਮਸਤਕ ਹੋ ਕੇ ਮਾਫੀ ਮੰਗਦਾ ਹਾਂ।
सर्वोत्तम दिन, सबसे उपयुक्त समय, सबसे बड़ी आवश्यकता, सबसे विश्वसनीय मित्र, सबसे बड़ा पाप, सबसे बड़ी भूल, सबसे बड़ी बाधा, सबसे बुरी भावना, सबसे बड़ा दरिद्र, सबसे बड़ा भाग्यशाली, हे विश्वेश्वर, आप परम और विशिष्ट हो,
आज, अभी, सामान्य ज्ञान, भय, समय का अपव्यय, अधिक बोलना, ईर्ष्या, उत्साहीन, कार्यरत। हे विश्वेश्वर, आप परम और श्रेष्ठ हो, अर्थात
अर्थात उत्तम व खास हो,
उत्तम व खास हो, हमें भी वरम व विशिष्ट बनाए।
हमें भी परम व हे परम पिता, आप सृष्टि के
हे परम पिता, आप सृष्टि के
आदि और अनंत हो,
आदि और अनंत हो, हे आदि अनादि,
हमें भी आप लोक परलोक के
आप लोक परलोक के रचयिता हो,
रचयिता हो, हमें भी जाति कौम, देश व विश्व की
जाति कौम, देश व विश्व की शक्ति प्रदान करें।
रचना करने हे लोक परलोक रचयिता,
हे लोक परलोक रचयिता, शक्ति प्रदान करें।
आप हे मुनिनाथा, आप ईश्वर हो, हम पर भी शांति, पवित्रता।
हे मुनिनाथा, आप ईश्वर हो, हम पर भी शांति, पवित्रता, सुख समृद्धि, ज्ञान तथा कला रूपी ईशों की
सुख समृद्धि, तथा कला रूपी ईशों की अमृत वर्षा। हे ईश्वर, आप इच्छा पूर्ति को
हे ईश्वर, आप इच्छा पूर्ति को
हमारी इच्छाएं पूर्ण करें, हमें भी अपने परिवार, जाति, कौम, देश व विश्व की
इच्छाएं पूर्ण करें, हमें भी अपने परिवार, जाति, कौम, देश और विश्व की
इच्छाएं पूरी करने की
इच्छाएं पूरी करने की शक्ति प्रदान करें।
शक्ति प्रदान करें। हे इच्छा पूर्ति,
आप कल्याण करता हो,
हम सब जीवों का भी
हम सब जीवों का भी कल्याण करें।
कल्याण करें। समस्त गुणों के भंडार,
समस्त गुणों के भंडार, सृष्टिकर्ता
सृष्टिकर्ता वाल्मीकि दयावान, आप अपने अच्छे व प्यारे गुणों की ऐसी हमारी प्रार्थना है,
वाल्मीकि दयावान, आप अपने करें। ऐसी हमारी प्रार्थना है,
स्वीकार करें, स्वीकार करें, स्वीकार घुटनों के बल आदि वाह आदि वाह आदि।
करें, स्वीकार।
ਇੱਥੇ ਆਉਣ ਲੱਗੇ ਬਾਹਰ ਆ ਜਾਓ, ਇੱਥੇ ਮਾਰੋ ਜੀ, ਆਓ ਜੀ।
ਲੋ ਤਰਾਈ ਪਿੱਛੇ ਆ ਜਾਓ ਸਰ, ਪਿੱਛੇ ਆ ਜਾਓ।
ਮਰਿਆਦਾ ਨਾਲ ਜੁੜੀ ਹੋਈ ਇੱਕ ਮਰਿਆਦਾ ਨੂੰ ਭੰਗ ਕਰਦੀ ਹੋਈ ਸ਼ਿਕਾਇਤ ਸੰਗਤਾਂ ਦੇ ਸਾਹਮਣੇ ਆਈ। ਲੋਕਾਂ ਨੇ ਉਸ ਤੇ ਦੁੱਖ ਜਤਾਇਆ ਔਰ ਉਹ ਸ਼ਿਕਾਇਤ ਸੰਤਾਂ ਦੇ ਕੋਲ ਪਹੁੰਚੀ। ਨਿਪਟਾਰਾ ਵੀ ਕਹਿ ਸਕਦੇ ਹਾਂ, ਕਿਉਂਕਿ ਸਜ਼ਾਵਾਂ ਸਜ਼ਾਵਾਂ ਨਹੀਂ ਹੁੰਦੀਆਂ ਗੁਰੂ ਘਰ ਦੀਆਂ, ਉਹ ਸੇਵਾਵਾਂ ਹੁੰਦੀਆਂ ਹੈ, ਪ੍ਰਸ਼ਾਦ ਹੁੰਦੀਆਂ। ਉਸ ਦਾ ਨਿਪਟਾਰਾ ਕਰਦੇ ਹੋਏ ਫੈਸਲੇ ਲਏ। ਇਸ ਤੋਂ ਪਹਿਲਾਂ ਅਸੀਂ ਫੈਸਲਾ ਸੁਣਾਈਏ, ਜਿਹੜੇ ਦੋਸ਼ੀ ਹੈ ਉਹ ਉੱਠ ਕੇ ਖੜੇ ਹੋ। ਅੱਗੇ ਤੋਂ ਆਦੇ ਵਾਲਮੀਕੀ ਨਮੋ ਨਮः ਦਾ ਜਾਪ ਪੜ੍ਹਦੇ ਰਹੋ।
ਔਰ ਅੱਜ ਦੇ ਸਾਡੇ ਸੰਤ ਸਮਾਜ ਦੇ ਬਾਬਾ ਮਲਕੀਤ ਨਾਥ ਜੀ ਤੇ ਮੈਨੂੰ ਵੀ ਉਹਦੇ ਵਿੱਚ ਬੈਠਣ ਦਾ ਮੌਕਾ ਮਿਲਿਆ। ਅਸੀਂ ਜੋ ਫੈਸਲਾ ਲਿਆ ਮਿਲ ਕੇ ਕਿ ਦੋਸ਼ੀ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਦੇ ਦਰਬਾਰ 'ਚ ਨੱਕ ਰਗੜ ਕੇ ਮਾਫੀ ਮੰਗੇ। ਇੱਕ ਦੂਸਰਾ, ਸੇਵਾ ਰੋਜ਼ ਇੱਕ ਘੰਟਾ ਵਾਲਮੀਕੀ ਤੀਰਥ ਤੇ, ਜਿਹੜੀ ਕੱਲ੍ਹ ਤੋਂ ਸ਼ੁਰੂ ਹੋਈ। ਤੀਸਰਾ, ਉਹ ਤੁਸੀਂ ਸਾਡਾ ਸੁਨੇਹਾ ਸਰਕਾਰ ਦਾ ਕਿ ਸ਼ਰਾਈਨ ਬੋਰਡ ਜਿਹੜਾ ਸਰਕਾਰ ਨੇ ਬਣਾਇਆ, ਉਹ ਸਾਡੀ ਨਾ ਸੰਗਤ ਨੂੰ, ਨਾ ਸਾਡੇ ਸੰਤ ਸਮਾਜ ਨੂੰ ਉਹ ਮਨਜ਼ੂਰ ਨਹੀਂ। ਔਰ ਉਹਦਾ ਕਾਰਨ ਵੀ ਅਸੀਂ ਸਪਸ਼ਟ ਕਰ ਦਈਏ। ਐਸਜੀਪੀਸੀ ਦਾ ਮੈਂਬਰ ਚੁਣਨ ਲਈ, ਨੋਮੀਨੇਸ਼ਨ ਕਰਨ ਲਈ ਉਹਦਾ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਹੈ, ਗੁਰਸਿੱਖ ਹੋਣਾ ਜ਼ਰੂਰੀ ਹੈ। ਸਰਕਾਰ ਨੇ ਇੱਕੋ ਹੀ ਸ਼ਰਤ ਮੰਨੀ ਕਿ ਸਾਡੇ ਸਮਾਜ ਚੋਂ ਸੁਣਿਆ, ਸਾਡੇ ਸਮਾਜ ਤੋਂ ਸਾਡਾ ਹੀ ਖੂਨ ਹੈ, ਪਰ ਇਹ ਮਰਿਆਦਾ ਹੈ ਧਰਮ ਦੀ, ਉਹਨੂੰ ਪ੍ਰਮੁੱਖ ਨਹੀਂ ਰੱਖਿਆ ਗਿਆ, ਜਿਹਦੇ ਤੇ ਸਾਡਾ ਇਤਰਾਜ਼ ਹੈ। ਸ਼ਾਇਦ ਇਹੋ ਜਿਹੇ ਮੈਂਬਰ ਵੀ ਚੁਣੇ ਗਏ, ਮੈਂ ਸ਼ਾਇਦ ਲਗਾ ਰਿਹਾ ਹਾਂ, ਵੈਸੇ ਤਾਂ ਮੈਨੂੰ ਯਕੀਨ ਵੀ ਸ਼ਾਇਦ ਲਗਾ ਰਿਹਾ, ਸ਼ਾਇਦ ਇਹੋ ਜਿਹੇ ਮੈਂਬਰ ਚੁਣੇ ਗਏ ਜਿਨ੍ਹਾਂ ਦੇ ਘਰਾਂ ਦੇ ਵਿੱਚ ਵਾਲਮੀਕੀ ਪ੍ਰਗਟ ਦਿਵਸ ਵਾਲੇ ਦਿਨ ਦੀਪਮਾਲਾ ਵੀ ਨਹੀਂ ਹੁੰਦੀ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਕਦੀ ਵਾਲਮੀਕੀ ਸਤਸੰਗ ਨਹੀਂ ਕਰਾਇਆ। ਇਸ ਕਰਕੇ ਜਿੰਨੇ ਸ਼ਰਾਈਨ ਬੋਰਡ ਆ ਪੂਰੇ ਇੰਡੀਆ ਦੇ, ਅਸੀਂ ਉਹਨਾਂ ਦੀ ਸਟੱਡੀ ਕੀਤੀ ਹੈ। ਮੈਂ ਨੇੜੇ ਦੇ ਸ਼ਰਾਈਨ ਬੋਰਡ ਦੀ ਦੱਸ ਦਿੰਦਾ ਹਾਂ, ਜਿਹੜਾ ਵੈਸ਼ਨੋ ਦੇਵੀ ਸ਼ਰਾਈਨ ਬੋਰਡ ਹੈ, ਉੱਥੇ ਦਾ ਗਵਰਨਰ ਹੁੰਦਾ ਹੈ, ਉਹਦਾ ਚੇਅਰਮੈਨ ਲਿਖਿਆ ਗਿਆ ਕਨਸਟੀਟਿਊਸ਼ਨ ਚ ਉਹਦੇ ਵੀ ਗਵਰਨਰ ਚੇਅਰਮੈਨ ਹੋਏਗਾ, ਪਰ ਨਾਲ ਤੇ ਨਹੀਂ ਸ਼ਰਤ ਨਾਲ ਲਗਾਈ ਸ਼ਰਾਈਨ ਬੋਰਡ ਚ। ਇੱਦਾਂ ਹੀ ਬਾਲਕ ਨਾਥ ਸ਼ਰਾਈਨ ਬੋਰਡ ਚ ਹੈ, ਇੱਦਾਂ ਹੀ ਬਾਬਾ ਸਾਈ ਸਾਈ ਦਾ ਬਾਬਾ ਬੰਬੇ ਚ ਹੈ, ਮਹਾਰਾਸ਼ਟਰ, ਉਹਦੇ ਸ਼ਰਾਈਨ ਬੋਰਡ ਚ ਹੈ। ਸਰਕਾਰ ਸੋਚਦੀ ਹੈ ਵੀ ਅੱਜ ਦੀ ਇਹ ਬੇਵਕੂਫ ਕੌਮ ਹੈ, ਇਹਨਾਂ ਨੂੰ ਹਾਲੇ ਤੱਕ ਮਰਿਆਦਾ ਨਹੀਂ ਆਈ, ਇਹਨਾਂ ਨੂੰ ਸ਼ਾਇਦ ਗੱਲ ਸਾਰੇ ਆਪਣੀ ਆਪਣੀ ਗੱਲ ਦੱਸ ਰਹੇ ਸੀ ਜੀ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ, ਅੱਛਾ ਆ, ਇਹਨੂੰ ਲੋਕਤੰਤਰ ਵੀ ਕਹਿੰਦੇ। ਸਾਰਿਆਂ ਦੇ ਵਿਚਾਰ ਅਲੱਗ ਸੀ, ਪਰ ਸਾਰਿਆਂ ਨੇ ਮਿਲ ਕੇ ਜਦੋਂ ਕਿਹਾ ਵੀ ਸੰਤ ਸਮਾਜ ਨਹੀਂ ਸੀ ਤੇ ਸੱਤ ਦੇ ਸੱਤ ਮੈਂਬਰ ਹਟਾਏ ਜਾਣ, ਉਹ ਸਾਡੇ ਸੰਤ ਸਮਾਜ ਦੀ ਰਾਏ ਦੇ ਨਾਲ ਸੱਤੋਂ ਮੈਂਬਰ ਫਿਰ ਲਗਾਏ ਜਾਣ, ਲਗਾਏ ਮੱਥਾ ਟੇਕੋ ਨੱਕ।
ਵਾਲਮੀਕਿ ਮਹਾਰਾਜ ਕੀ ਜੈ। ਵਾਲਮੀਕਿ ਧਰਮ ਕਾ ਵਿਨਾਸ਼ ਹੋ, गर्व से कहो, अदब से कहो,
हम वाल्मीकन हैं। हम वाल्मीकन हैं।
ਜੋ ਬੋਲੇ ਸੋ ਨਿਰਭੈ।
भगवान वाल्मीकि महाराज की जय।
ਜੀ ਪ੍ਰਾਰਥਨਾ ਹੋਈ।
ਮਹਾਰਾਜ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਸਮਾਜਿਕ ਮੁੱਦਾ ਜੋ ਐਮਐਲਏ ਸਾਹਿਬ ਉਹਨਾਂ ਵੱਲੋਂ ਇੱਕ ਬੋਰਡ ਬਣਵਾਇਆ ਗਿਆ ਸੀ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਤੀਰਥ ਦਾ, ਉਸ ਉੱਤੇ ਜੋ ਆਮ ਆਦਮੀ ਪਾਰਟੀ ਦਾ ਲੋਗੋ ਲਗਾਇਆ ਗਿਆ ਸੀ ਝਾੜੂ, ਉਸ ਨੂੰ ਲੈ ਕੇ ਸਮਾਜ ਵਿੱਚ ਕਾਫੀ ਰੋਸ ਸੀ। ਤੇ ਅੱਜ ਐਮਐਲਏ ਸਾਹਿਬ ਨੇ ਇੱਥੇ ਆਣ ਕੇ ਗੁਰੂ ਘਰ ਮਾਫੀ ਮੰਗੀ ਹੈ ਤੇ ਸੰਤਾਂ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਜੋ ਧਾਰਮਿਕ ਮਰਿਆਦਾ ਅਨੁਸਾਰ ਜੋ ਉਹਨਾਂ ਨੂੰ ਸੇਵਾ ਲਾਈ ਹੈ ਕਿ ਇੱਕ ਹਫ਼ਤਾ ਉਹ ਇੱਥੇ ਤੀਰਥ ਤੇ ਜੋੜੇ ਸਾਫ਼ ਕਰਨਗੇ, ਤੇ ਜੋ ਕਿ ਸਾਰੇ ਸਮਾਜ ਨੂੰ, ਸਾਰੇ ਸੰਤਾਂ ਨੂੰ ਮਨਜ਼ੂਰ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਸੋਸ਼ਲ ਮੀਡੀਆ ਤੇ ਬੜੇ ਦਿਨਾਂ ਤੋਂ ਮਸਲਾ ਚੱਲ ਰਿਹਾ ਹੈ, ਜੋ ਪਰਮਾਤਮਾ ਦੇ ਮੰਦਰ ਦੇ ਉੱਤੇ ਲੋਗੋ ਲਾਇਆ ਸੀ, ਉਹ ਅੱਜ ਸੰਤ ਸਮਾਜ ਵੱਲੋਂ ਔਰ ਸੰਤ ਸੰਗਤ ਵੱਲੋਂ ਜਿਹੜੀ ਉਹਨਾਂ ਨੂੰ ਧਾਰਮਿਕ ਸਜ਼ਾ ਜਿਹੜੀ ਇੱਥੇ ਮਾਫੀ ਮੰਗਾ ਕੇ ਜਿਹੜੀ ਉਹ ਲਾਈ ਗਈ ਆ ਕਿ ਅੱਠ ਦਿਨ ਵਾਸਤੇ ਉਹ ਜੋੜੇ ਦੀ ਇੱਕ ਘੰਟਾ ਜਿਹੜੀ ਉਹ ਸੇਵਾ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਕਰਨਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ ਜੀ, ਜਿਹੜੇ ਹੋਰ ਇਸ ਤਰ੍ਹਾਂ ਹੀ ਪਾਵਨ ਵਾਲਮੀਕੀ ਦੇ ਲੋਗੋ ਜਾਂ ਫੋਟੋ ਦੇ ਅੱਗੇ ਜਾਂ ਕੋਈ ਲਾਉਂਦੇ ਇਸ ਤਰ੍ਹਾਂ ਦੇ, ਉਹਨਾਂ ਵਾਸਤੇ ਕੀ ਹੈਗਾ?
ਉਹਨਾਂ ਵਾਸਤੇ ਇਹੋ ਕਹਿੰਦੇ ਕਹਿਣਾ ਚਾਹੁੰਦੇ ਆ ਕਿ ਉਹ ਸਾਵਧਾਨ ਹੋ ਜਾਣ, ਨਹੀਂ ਤੇ ਇਹਨੂੰ ਤੇ ਬਖਸ਼ਿਆ ਵਾ, ਉਹ ਦੂਜਿਆਂ ਨੂੰ ਨਹੀਂ ਬਖਸ਼ਿਆ ਜਾਏਗਾ।
ਇਹ ਸੇਵਾ ਕਿੱਦਣ ਤੋਂ ਸਟਾਰਟ ਹੋਏਗੀ?
ਸੇਵਾ ਸਵੇਰ ਤੋਂ ਚਾਲੂ ਜੀ।
ਪਵਿੱਤਰ ਸਥਾਨ ਵਾਲਮੀਕੀ ਤੀਰਥ ਦੇ ਸ਼ਰਾਈਨ ਬੋਰਡ ਦੇ ਮੈਂਬਰ ਬਣਨ ਤੇ ਮੇਰੇ ਸਮਰਥਕਾਂ ਵੱਲੋਂ ਜਿਹੜੇ ਫਲੈਕਸ ਬੋਰਡ ਲਗਾਏ ਸੀ, ਉਹਦੇ ਤੇ ਇਤਰਾਜ਼ ਮੇਰੇ ਭਾਈਚਾਰੇ ਵੱਲੋਂ ਸੀ ਥੋੜਾ ਜਿਹਾ, ਲੇਕਿਨ ਮੈਂ ਜਾਣੇ ਅਣਜਾਣੇ 'ਚ ਇਹ ਗਲਤੀ ਸਾਡੇ ਬੰਦਿਆਂ ਤੋਂ ਹੋ ਗਈ, ਜਿਹਦੀ ਮੈਂ ਜ਼ਿੰਮੇਵਾਰੀ ਸਮਝਦੇ ਹੋਏ ਭਗਵਾਨ ਜੀ ਦੇ ਚਰਨਾਂ 'ਚ ਨਤਮਸਤਕ ਹੋਏ ਹਾਂ ਤੇ ਇਸ ਗਲਤੀ ਦੇ ਅਹਿਸਾਸ ਵਜੋਂ ਮੁਆਫੀ ਮੰਗੀ ਹੈ ਤੇ ਸੰਤ ਸਮਾਜ ਨੂੰ ਇਹ ਭਰੋਸਾ ਦਵਾਇਆ ਕਿ ਮੈਂ ਜਾਂ ਮੇਰੇ ਸਮਰਥਕ ਅੱਗੇ ਤੋਂ ਇਹੋ ਜਿਹੀ ਕੋਈ ਵੀ ਜਿਹੜੀ ਫਲੈਕਸ ਬੋਰਡ ਦੀ ਜਿਹੜੀ ਗਲਤੀ ਹੈ ਜਾਂ ਹੋਰ ਵੀ ਕੋਈ ਜਿਹੜੀ ਆਪਣੇ ਕਿਸੇ ਸੱਜਣ ਦੇ, ਕਿਸੇ ਭਰਾ ਦੇ, ਕਿਸੇ ਭੈਣ ਦੇ, ਸਮਾਜ ਦੇ ਮੇਰੇ ਵੀਰ ਨੂੰ ਠੇਸ ਪਹੁੰਚਾਉਂਦੀ ਹੋਵੇ, ਉਹ ਨਹੀਂ ਕੀਤੀ ਜਾਊਗੀ। ਠੀਕ ਹੈ, ਕਿਉਂਕਿ ਸਾਰੇ ਮੇਰੇ ਆਪਣੇ ਪਰਿਵਾਰ ਹੈ, ਮੈਂ ਵੀ ਇਸੇ ਸਮਾਜ ਦਾ ਹੀ ਹਾਂ। ਚਲੋ ਅਣਜਾਣੇ ਅਣਜਾਣੇ 'ਚ ਮੇਰੇ ਸਮਰਥਕਾਂ ਤੋਂ ਜੋ ਗਲਤੀ ਹੋਈ, ਕਿਉਂਕਿ ਮੈਂ ਤਾਂ ਉਦੋਂ ਚੰਡੀਗੜ੍ਹ ਸੀ, ਲੇਕਿਨ ਪਿੱਛੋਂ ਸ਼ਰਾਈਨ ਬੋਰਡ ਦੇ ਮੈਂਬਰ ਬਣਾਉਣ ਤੇ ਵਜੋਂ ਮੈਨੂੰ ਮੇਰੇ ਸਮਰਥਕਾਂ ਵੱਲੋਂ ਖੁਸ਼ੀ 'ਚ ਧੰਨਵਾਦ ਕੀਤਾ ਗਿਆ ਭਗਵਾਨ ਜੀ ਦਾ ਤੇ ਪੰਜਾਬ ਸਰਕਾਰ ਦਾ। ਸੋ ਇਹਦੇ 'ਚ ਛੋਟੀ ਮੋਟੀ ਗਲਤੀ ਹੋਈ, ਜਿੰਨੀ ਵੀ ਹੋਈ, ਵੱਡੀ ਹੈ ਛੋਟੀ ਹੈ, ਆਪਾਂ ਉਸ ਦੇ ਵਿੱਚ ਨਹੀਂ ਪੈਣਾ। ਗਲਤੀ ਮੰਨ ਕੇ ਆਪਾਂ ਅੱਜ ਭਗਵਾਨ ਜੀ ਦਾ ਆਸ਼ੀਰਵਾਦ ਲਿਆ ਤੇ ਮਾਫੀ ਮੰਗੀ ਹੈ। ਸੋ ਸਾਰੇ ਸੰਤ ਸਮਾਜ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਯੋਗ ਅਗਵਾਈ ਦਿੱਤੀ। ਮੇਰੇ ਭਰਾਵਾਂ ਦਾ ਜਿਹੜੇ ਮੇਰੇ ਨਾਲ ਖੜੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਭਗਵਾਨ ਅੱਗੇ ਇਸ ਮਾਫੀ ਦੀ ਮਾਫੀ ਮੈਂ ਮਾਫੀ ਉਹ ਸਾਰਿਆਂ ਦਾ ਬਹੁਤ
ਸਰ, ਜਿਹੜੀ ਸੇਵਾ ਲਗਾਈ ਗਈ ਉਹ ਕਦੋਂ ਤੋਂ ਸ਼ੁਰੂ ਹੋਈ?
ਕੱਲ ਤੋਂ ਸ਼ੁਰੂ ਕਰਾਂਗੇ ਜੀ। ਉਹ ਤਾਂ ਰੋਜ਼ ਹੀ ਕਰਦੇ ਆ ਜੀ ਆਪਾਂ, ਕੋਈ ਨਵੀਂ ਗੱਲ ਥੋੜੀ। ਇਹ ਤਾਂ ਰੋਜ਼ ਮੇਰਾ ਆਪਣਾ ਘਰ ਆ, ਮੇਰਾ ਆਪਣਾ ਤੀਰਥ, ਸਾਡਾ ਪਿਓ ਅੰਦਰ ਬੈਠਾ, ਉਹਦੀ ਸੇਵਾ ਕਰਨੀ ਆਪਾਂ।
ਸੰਤ ਸਮਾਜ ਵੱਲੋਂ ਜਿਹੜਾ ਵਾਲਮੀਕ ਭਾਈਚਾਰੇ ਵੱਲੋਂ ਚੱਲ ਰਿਹਾ ਸੀ ਐਮਐਲਏ ਦਫ਼ਤਰ ਨੂੰ ਲੈ ਕੇ, ਅੱਜ ਕੀ ਜਿਹੜੀ ਅੱਜ ਬੈਠਕ
ਇਸ ਤਰ੍ਹਾਂ ਸੀ ਜੀ, ਜਿਹੜਾ ਕਾਫੀ ਦਿਨ ਦੇ ਉੱਤੋਂ ਜਿਹੜਾ ਇਹ ਇਸ਼ਤਿਹਾਰ ਲੱਗੀ ਸੀ ਨਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਜਿਨ੍ਹਾਂ ਦੇ ਵਿੱਚ ਉਹ ਜਿਹੜੀ ਪੂਜਿਆਨ ਵਾਲਮੀਕੀ ਜਿਹੜੀ ਇੱਥੇ ਤੀਰਥ ਸਥਾਨ ਹੈ, ਇਹਦੀ ਫੋਟੋ ਦੇ ਉੱਤੇ ਇੱਕ ਚੋਣ ਨਿਸ਼ਾਨ ਜਿਹੜਾ ਉਹਦੀ ਫੋਟੋ ਲੱਗੀ ਸੀ, ਜਿਸ ਦੇ ਉੱਤੇ ਜਿਹੜਾ ਵਾ ਸੰਗਤਾਂ ਦਾ ਬਹੁਤ ਭਾਰੀ ਰੋਸ ਜਿਹੜਾ ਵਾ ਉਹ M L A West sir Jasbir doctor Jasbir Singh ਦੇ ਅਗੇਂਸਟ ਸੀ। ਜੋ ਇਹਦੇ ਸੰਬੰਧੀ ਦੋ ਵਾਰ ਉਹਨਾਂ ਨੇ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਧਰਨਾ ਲਾਉਣ ਦੀ ਗੱਲ, ਜਿਸ ਤੇ ਪ੍ਰਸ਼ਾਸਨ ਨੇ ਗੱਲ ਕਰਕੇ ਟਾਈਮ ਲਿਆ ਸੀ। ਜੋ ਅੱਜ ਜਿਹੜਾ ਇਹਨਾਂ ਨੇ ਪੂਰਨ ਜਿਹੜੀ ਆ ਵਾਲਮੀਕ ਸੰਤ ਸਮਾਜ ਸੀ, ਜਿੰਨੀ ਪੂਰੀ ਸਾਧ ਸੰਗਤ ਸੀ, ਉਹਨਾਂ ਨੇ ਆਪਣੇ ਸੰਤ ਸਮਾਜ ਨੂੰ ਜਿਹੜੀਆਂ ਪਾਵਰਾਂ ਦਿੱਤੀਆਂ ਸੀ ਕਿ ਜੋ ਉਹ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋਊਗਾ। ਜੋ ਅੱਜ ਸੰਤ ਸਮਾਜ ਨੇ ਜਿਹੜਾ ਫੈਸਲਾ ਕਰਕੇ ਡਾਕਟਰ ਜਸਬੀਰ ਸਿੰਘ ਵੈਸਟ ਨੂੰ ਜਿਹੜਾ ਉਹਨਾਂ ਨੇ ਆਪਣੀ ਜਿਹੜੀ ਆ ਜਿਹੜੀ ਗਲਤੀ ਉਹਦੀ ਆਪਣੀ ਮਾਫੀ ਮੰਗੀ ਆ ਅਤੇ ਸੰਤ ਸਮਾਜ ਨੂੰ ਧਾਰਮਿਕ ਸਜ਼ਾ ਸੱਤ ਦਿਨ ਦੇ ਜਿਹੜੇ ਆ ਜੋੜੇ ਜਿਹੜੇ ਉਹ ਇੱਥੇ ਸਾਫ਼ ਕਰਨਗੇ, ਜੋ ਉਹਨਾਂ ਨੇ ਆਪਣੇ ਗੁਰੂ ਘਰ ਆ ਕੇ ਆਪਣੀ ਸ਼ਰਧਾ ਦੇ ਪ੍ਰਤੀਕ ਹੁੰਦਿਆਂ ਆ ਆਪਣਾ ਸਿਰ ਨਿਵਾਉਂਦਿਆਂ ਉਹਨੂੰ ਸੱਤ ਕਰਕੇ ਜਿਹੜੀ ਆ ਜਿਹੜੀ ਉਹਨੂੰ ਧਾਰਮਿਕ ਸਜ਼ਾ ਲਈ ਉਹਦੀ ਉਹਨੂੰ ਮੰਨਿਆ ਵਾ। ਅਤੇ ਦੂਸਰਾ ਇੱਕ ਉਹਨਾਂ ਵੱਲੋਂ ਸੀ ਕਿ ਜਿਹੜਾ ਸ਼ਰਾਈਨ ਬੋਰਡ ਦੀ ਆ ਉਹ ਸੰਤ ਸਮਾਜ ਨਾਲ ਡਿਸਕਸ ਕਰਕੇ ਕਮੇਟੀ ਬਣਾਈ ਜਾਵੇ, ਜਿਸ ਦੀ ਕਿ ਉਹ ਐਮਐਲਏ ਸਾਹਿਬ ਸਰਕਾਰ ਤੱਕ ਆਵਾਜ਼ ਪਹੁੰਚਾਉਣਗੇ। ਇਹ ਕਰਕੇ ਅੱਜ ਜਿਹੜਾ ਸਾਰਾ ਫੈਸਲਾ ਹੋ ਚੁੱਕਾ। ਹੁਣ ਜਿਹੜੀ ਸਾਰੇ ਸਮਾਜ ਦੇ ਵਿੱਚ ਜਿਹੜੀ ਆ ਲੋਕਾਂ ਨੂੰ ਜਿਹੜੀਆਂ ਮਨ ਨੂੰ ਠੇਸ ਪਹੁੰਚੀ, ਉੱਤੇ ਹੁਣ ਜਿਹੜੀ ਆ ਸ਼ਾਂਤੀ ਆਈ। ਧੰਨਵਾਦ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਅਸ਼ੋਕ ਮਲਹੋਤਰਾ, ਰਾਸ਼ਟਰੀ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ, ਵਾਲਮੀਕੀ ਆਸ਼ਰਮ ਅੰਮ੍ਰਿਤਸਰ ਤੋਂ। ਅੱਜ ਪੰਦਰਾਂ ਦਿਨਾਂ ਤੋਂ ਜਿਹੜਾ ਵਿਵਾਦ ਚੱਲ ਰਿਹਾ ਸੀਗਾ ਬੇਅਦਬੀ ਦਾ, ਕਿ ਇੱਕ ਪਾਰਟੀ ਦੇ ਐਮਐਲਏ ਨੇ ਤੀਰਥ ਦੇ ਫੋਟੋ ਦੇ ਉੱਤੇ ਝਾੜੂ ਦਾ ਨਿਸ਼ਾਨ ਲਗਾਇਆ ਸੀਗਾ, ਉਹ ਬਹੁਤ ਤੂਲ ਫੜ ਰਿਹਾ ਸੀ। ਤੋ ਚਲੋ ਅੰਮ੍ਰਿਤਸਰ ਪ੍ਰਸ਼ਾਸਨ, ਸੰਤ ਸਮਾਜ ਤੇ ਵਾਲਮੀਕੀ ਸਮਾਜ ਨੇ ਰਲ ਮਿਲ ਕੇ ਇੱਕ ਫੈਸਲਾ ਲਿਆ, ਜਿਸ ਦੇ ਵਿੱਚ ਦੋਸ਼ੀ ਐਮਐਲਏ ਨੂੰ ਨੱਕ ਗੋਡੇ ਰਗੜ ਕੇ ਭਗਵਾਨ ਵਾਲਮੀਕੀ ਜੀ ਕੋਲੋਂ ਮਾਫੀ ਮੰਗਣੀ ਪਈ। ਸੱਤ ਦਿਨਾਂ ਵਾਸਤੇ ਉਹਨਾਂ ਦੀ ਜੋੜੇ ਸਾਫ਼ ਕਰਨ ਦੀ ਡਿਊਟੀ ਲਗਾ ਦਿੱਤੀ ਗਈ ਹੈ। ਤੋ ਕਿਉਂਕਿ ਵਾਲਮੀਕੀ ਖੁਦ ਵੀ ਦਇਆਵਾਨ ਸੀ, ਬਹੁਤ ਹੀ ਨਰਮ ਦਿਲ ਸੀ, ਉਹਨਾਂ ਨੇ ਇੱਕ ਮਾਦਾ ਪੰਛੀ ਨੂੰ ਜਦੋਂ ਤੀਰ ਵੱਜਾ ਸੀ ਉਦੋਂ ਕਵਿਤਾ ਦਾ ਆਵਿਸ਼ਕਾਰ ਕੀਤਾ ਸੀ। ਤੋ ਕਲਮ ਉਹਨਾਂ ਦੇ ਹੱਥ ਵਿੱਚ ਹੈ। ਤੋ ਅੱਜ ਸਮਾਜ ਨੇ ਉਸ ਐਮਐਲਏ ਨੂੰ ਉਸ ਬੇਅਦਬੀ ਤੋਂ ਫਾਰਗ ਕੀਤਾ ਹੈ। ਗਲਤੀਆਂ ਇਨਸਾਨ ਕੋਲੋਂ ਹੁੰਦੀਆਂ ਨੇ, ਉਹਨੇ ਵੀ ਆਪਣੀ ਗਲਤੀ ਮੰਨੀ ਹੈ। ਤੋ ਸੰਤ ਸਮਾਜ ਨੇ ਵੀ ਮਾਫ ਕੀਤਾ ਤੇ ਸਮਾਜ ਨੇ ਵੀ ਮਾਫ ਕੀਤਾ। ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਭੰਗ ਹੋਈ ਸੀ, ਜੋ ਕਿ ਪਵਿੱਤਰ ਸਰੋਵਰ 'ਚ ਬਣੇ ਮੰਦਰ ਦੇ ਉੱਤੇ ਝਾੜੂ ਦਾ ਲੋਗੋ ਲਾਇਆ ਗਿਆ ਸੀ, ਲੋਕਾਂ ਦੇ ਵਿੱਚ ਰੋਸ ਸੀ, ਰੋਸ ਪ੍ਰਦਰਸ਼ਨ ਹੋਇਆ, ਸਾਰੇ ਲੋਕ ਰੋਸ ਦੀ ਲਹਿਰ ਚਲਦੀ ਪਈ ਸੀ। ਅੱਜ ਸੰਤ ਸਮਾਜ ਨੇ ਨਿਰਣਾ ਲਿਆ, ਉਹ ਜਿਹੜਾ ਦੋਸ਼ੀ ਜਸਵੀਰ ਸਿੰਘ ਐਮਐਲਏ ਨੂੰ ਮਾਫੀ ਮੰਗਾਈ ਗਈ ਗੋਡੇ ਟੇਕ ਕੇ, ਨਾਲ ਉਹਨੂੰ ਸੱਤ ਸਿੰਘ ਸੱਤ ਦਿਨ ਦੀ ਧਾਰਮਿਕ ਸਜ਼ਾ ਲਗਾਈ ਗਈ ਕਿ ਉਹ ਸੱਤ ਦਿਨ ਜੋੜੇ ਸਾਫ਼ ਕਰੇਗਾ। ਇਹਦੇ ਨਾਲ ਦੂਸਰਿਆਂ ਨੂੰ ਵੀ ਇਸ ਗੱਲ ਦੀ ਮੱਤ ਆ ਜਾਏਗੀ ਕਿ ਇਹਦੀ ਮਰਿਆਦਾ ਨੂੰ ਕਾਇਮ ਰੱਖਣਾ ਪਵੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।